ਹਾਂਜੀ ਬਾਬਿਓ, ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਉਮੀਦ ਕਰਦੇ ਹਾਂ ਸਾਰੇ ਭਰਾ ਠੀਕ ਠਾਕ ਚੜ੍ਹਦੀ ਕਲਾ 'ਚ ਹੋਵੋਗੇ। ਲਓ ਵੀ ਮਿੱਤਰੋ, ਇੱਕ ਹੋਰ ਕਰਾਹਾ ਆਪਣੇ ਕੋਲੇ ਨਾ ਵਰਕਸ਼ਾਪ ਉੱਤੇ ਅਵੇਲੇਬਲ ਪਿਆ ਸੀ ਸੈਕਿੰਡ ਹੈਂਡ, ਬਟ ਜਿਹਦੀ ਉਹਦੀ ਹਾਲਤ ਆ ਨਾ ਚਾਦਰ ਦੀ ਤੁਹਾਨੂੰ ਨਜ਼ਰ ਆ ਰਹੀ ਹੈ, ਦੇਖ ਰਹੇ ਹੋ ਤੁਸੀਂ ਵੀਡੀਓ ਦੇ ਵਿੱਚ, ਥੋੜ੍ਹੀ ਜ਼ਿਆਦਾ ਮਾੜੀ ਸੀਗੀ। ਇਹਦਾ ਜਿਹੜਾ ਫਰੇਮ ਆ ਉਹ ਚੰਗਾ ਪਿਆ ਸੀਗਾ, ਉਹਦੇ ਵਿੱਚ ਕੋਈ ਫਾਲਟ ਵਗੈਰਾ ਨਹੀਂ ਸੀਗਾ। ਸੋ ਆਪਣੇ ਕੋਲੇ ਬਾਈ ਪਹੁੰਚੇ ਸੀਗੇ ਗਹਿਰੀ ਭਾਗੀ ਤੋਂ। ਸੋ ਬਾਈਆਂ ਨੂੰ ਆਪਾਂ ਕਰਾਹਾ ਰੈਡੀ ਕਰਕੇ ਦਿੱਤਾ ਬਾਈ ਜੀ। ਸੋ ਇਹ ਕਰਾਹੇ ਦੀ ਆਪਾਂ ਫਾਈਨਲ ਲੁੱਕ ਵੀ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਬਾਈ ਜੀ ਤੁਸੀਂ ਦੇਖ ਰਹੇ ਹੋ ਵੀ ਚਾਹੇ ਸੈਕਿੰਡ ਹੈਂਡ ਕਰਾਹਾ ਗਾ, ਬਟ ਜਿਹੜਾ ਪੁਰਾਣਾ ਕਰਾਹਾ ਹੁੰਦਾ ਨਾ, ਉਹਦੇ ਤੇ ਮਿਹਨਤ ਥੋੜ੍ਹੀ ਜਿਹੀ ਜ਼ਿਆਦਾ ਲੱਗ ਜਾਂਦੀ ਹੈ। ਸੋ ਚਾਦਰ ਵਗੈਰਾ ਆਪਾਂ ਪੱਟ ਲਈ ਹੈ ਤੇ ਪ੍ਰੋਪਰ ਇਹਦੀ ਜਰ ਵਗੈਰਾ ਲਾਹ ਕੇ ਪ੍ਰੋਪਰ ਇਹਨੂੰ ਆਪਾਂ ਗ੍ਰਾਈਂਡਰ ਵਗੈਰਾ ਮਾਰ ਕੇ ਤਿਆਰ ਕਰਾਂਗੇ ਪਹਿਲਾਂ, ਫਿਰ ਇਹਦੇ 'ਤੇ ਆਪਾਂ ਚਾਦਰ ਲਾਵਾਂਗੇ, ਅਪਲਾਈ ਕਰਾਂਗੇ। ਸੋ ਬੜੀ ਮਿਹਨਤ ਲੱਗਦੀ ਹੈ ਬਾਈ ਕਰਾਹੇ ਦੇ ਉੱਤੇ ਕੰਮ ਕਰਨ ਵਾਸਤੇ। ਸੋ ਤੁਸੀਂ ਦੇਖ ਰਹੇ ਹੋਗੇ, ਬਾਕੀ ਇਹਦੇ ਵਿੱਚ ਆਪਾਂ ਕਿੱਲੀਆਂ ਵਗੈਰਾ ਵੀ ਲਾਵਾਂਗੇ ਤੇ ਪੂਰਾ ਗ੍ਰਾਈਂਡਰ ਗਰੂੰਡਰ ਮਾਰ ਕੇ ਕਰਾਹਾ ਆਪਾਂ ਕਰ ਲਿਆ ਓਕੇ ਬਾਈ। ਬਾਕੀ ਇਹ ਕਰਾਹਾ ਬਾਈ ਜੀ ਜ਼ਿਆਦਾ ਨਹੀਂ ਚੱਲਿਆ ਸੀਗਾ, ਬਟ ਇਹ ਨਾ ਕਿਸੇ ਥਾਂ ਤੇ ਇੱਕ ਜਗ੍ਹਾ ਤੇ ਜ਼ਿਆਦਾ ਟਾਈਮ ਪਿਆ ਹੋਣ ਕਰਕੇ ਇਹਦੀ ਚਾਦਰ ਵਗੈਰਾ ਗਲ ਗਈ ਸੀਗੀ। ਸੋ ਇਹਦੀ ਫੱਟੀ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ, ਇਹਦੀ ਫੱਟੀ ਫੁੱਟੀ ਨਹੀਂ ਘਸੀ। ਸੋ ਇਸ ਨੂੰ ਆਪਾਂ ਰੈਡੀ ਕਰਤਾ ਬਾਈ ਜੀ। ਇਹਦੀ ਘੋੜੀ ਵਗੈਰਾ ਚੰਗੀ ਪਈ ਸੀ, ਇਹਦੇ ਵਿੱਚ ਕੋਈ ਵੱਟ ਵੁੱਟ ਨਹੀਂ ਸੀਗਾ। ਜਿਹੜੀ ਚੀਜ਼ ਆਪਾਂ ਨੂੰ ਲੱਗੀ, ਜਿਵੇਂ ਇਹਦੇ ਉੱਤੇ ਐਂਗਲ ਲੱਗੀ ਹੋਈ ਆ, ਉਹ ਆਪਾਂ ਨਵੀਂ ਲਾਤੀ ਸੀ। ਚਾਦਰ ਛੁਰੀ ਇਹਦੇ ਵਿੱਚ ਨਵੀਂ ਲੱਗੀ ਤੇ ਸਾਈਡ ਵਾਲੇ ਜਿਹੜੇ ਕੰਨ ਆ ਉਹ ਆਪਾਂ ਇਹਦੇ ਵਿੱਚ ਨਵੇਂ ਲਾਤੇ। ਸੋ ਇਹਦੀ ਫਾਈਨਲ ਲੁੱਕ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਜੇ ਇਹਦੇ ਵਿੱਚ ਗੱਲ ਕਰੀਏ ਆਪਾਂ, ਬੈਕ ਕਿੱਲੀਆਂ ਵਗੈਰਾ ਵੀ ਇਹਦੇ ਵਿੱਚ ਆਪਾਂ ਲਾਈਆਂ ਨੇ। ਬਹੁਤ ਸੋਹਣਾ ਰਿਜ਼ਲਟ ਮਿਲਿਆ ਆਪਾਂ ਨੂੰ ਕਰਾਹੇ ਦਾ। ਸੋ ਬਾਈ ਵੀ ਪੂਰੇ ਖੁਸ਼ ਸੀਗੇ ਬਾਈ ਜਦੋਂ ਕਰਾਹਾ ਲੈਣ ਆਏ ਆ। ਸੋ ਬਹੁਤ ਘੈਂਟ ਗੱਲਬਾਤ ਬਣੀ ਆ ਕਰਾਹੇ ਦੀ। ਐਂਗਲ ਉਂਗਲ ਆਪਾਂ ਨਵੀਂ ਲਾਤੀ ਬਾਈ, ਸਾਰੀ ਘੈਂਟ ਬਣਾਤੀ। ਤੁਹਾਨੂੰ ਮਗਰੋਂ ਦਿਖਾਉਣੇ ਆ ਕਰਾਹਾ ਆਪਾਂ। ਇਹਦੇ ਵਿੱਚ ਕਿੱਲੀਆਂ ਆਪਾਂ ਨਵੀਆਂ ਲਾਤੀਆਂ, ਬਾਕੀ ਚਾਦਰ ਚੂਦਰ ਪ੍ਰੋਪਰ ਐਂ ਵਧੀਆ ਜਿਵੇਂ ਨਵੇਂ ਕਰਾਹੇ ਦੇ ਲੱਗਦੀ ਆ ਉਵੇਂ ਹੀ ਲੱਗੀ ਆ ਇਸ ਕਰਾਹੇ ਦੇ ਵੀ। ਪੂਰਾ ਗ੍ਰਾਈਂਡਰ ਗਰੂੰਡਰ ਮਾਰ ਕੇ ਪ੍ਰੋਪਰ ਆਪਾਂ ਫਰਮੇ ਦੇ ਵਿੱਚ ਇਹਦੇ ਵਿੱਚ ਕਰਾਹੇ ਦੇ ਵਿੱਚ ਆਪਾਂ ਜਿਹੜੀ ਚਾਦਰ ਆ ਉਹ ਲਾਈ ਆ। ਸੋ ਬਾਈ ਕਹਿੰਦੇ ਆਪਾਂ ਨੂੰ ਥੋੜ੍ਹਾ ਮੋਟਾ ਕੰਮ ਵਾਸਤੇ ਚਾਹੀਦਾ ਸੀ। ਬਹੁਤ ਕਈ ਵਾਰ ਆਪਣੇ ਕੋਲ ਕੋਈ ਚੰਗਾ ਕਰਾਹਾ ਪਿਆ ਹੁੰਦਾ ਬਈ, ਚੰਗੀ ਕੰਡੀਸ਼ਨ ਦਾ ਆ ਜਾਂਦਾ, ਬਟ ਉਹ ਚਾਦਰ ਤੇ ਛੁਰੀ ਲਾ ਕੇ ਤਿਆਰ ਹੋ ਜਾਂਦਾ। ਸੋ ਬਾਈਆਂ ਦਾ ਵੀ ਫਾਇਦਾ ਹੋ ਗਿਆ ਬਾਈ ਜੀ, ਸੋ ਆਪਣਾ ਵੀ ਫਾਇਦਾ ਹੋ ਗਿਆ। ਤੇ ਵੀਡੀਓ ਨੂੰ ਲਾਜ਼ਮੀ ਸ਼ੇਅਰ ਕਰ ਦਿਓ ਬਾਈ ਜੀ। ਤੁਸੀਂ ਨਵਾਂ ਕਰਾਹਾ ਬਣਾਉਣਾ ਚਾਹੁੰਦੇ ਹੋ ਜਾਂ ਸੈਕਿੰਡ ਹੈਂਡ ਚਾਹੁੰਦੇ ਹੋ, ਕਈ ਵਾਰੀ ਚੰਗੀ ਕੰਡੀਸ਼ਨ ਦਾ ਆ ਜਾਂਦਾ, ਤਾਂ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ Mr labh singh ਕੋਟਸ਼ਮੀਰ, ਦੁਕਾਨ ਨੰਬਰ 3 ਉੱਤੇ। ਬਾਕੀ ਬਾਈ ਪੇਜ ਨੂੰ ਫੋਲੋ ਕਰ ਲਿਓ, ਜਿਹੜਾ ਭਰਾ ਪੇਜ ਨੂੰ ਫੋਲੋ ਕਰਕੇ ਆਊਗਾ ਬਾਈ, ਉਸ ਨੂੰ ਆਪਾਂ ਸਪੈਸ਼ਲ ਡਿਸਕਾਊਂਟ ਦੇ ਉੱਤੇ ਕਰਾਹਾ ਨਵਾਂ ਤੇ ਰੈਡੀ ਕਰਕੇ ਦੇਵਾਂਗੇ ਬਾਈ। ਸੋ ਲਾਜ਼ਮੀ ਸ਼ੇਅਰ ਕਰ ਦਿਓ ਜੀ ਕਿਸਾਨ ਭਰਾਵਾਂ ਤੱਕ, ਤਾਂ ਜੋ ਘਰ ਬੈਠਿਆਂ ਤੱਕ ਆਪਣਾ ਐਡਰੈਸ, ਕੰਟੈਕਟ ਨੰਬਰ ਉਹਨਾਂ ਤੱਕ ਸੌਖਾ ਪਹੁੰਚ ਜੇ। ਸਤਿ ਸ਼੍ਰੀ ਅਕਾਲ ਜੀ।